ਬੱਸ ਵਿੱਚ ਜਾ ਰਿਹਾ ਸੀ ਪੁੱਤ, ਪਿਓ ਸਾਈਕਲ ਲੈ ਕੇ ਆਇਆ ਪਿੱਛੇ। ਅਕਸਰ ਹੀ ਹਰ ਇੱਕ ਮਾਂ-ਪਿਓ ਆਪਣੇ ਧੀਆਂ ਪੁੱਤਾਂ ਦੀ ਹਰ ਇੱਕ ਖੁਸ਼ੀ ਜਾਂ ਰੀਝ ਪੂਰੀ ਕਰਨ ਦੇ ਲਈ ਪਤਾ ਨਹੀਂ ਕਿੰਨੀਆਂ ਦੁੱਖ ਤਕਲੀਫਾਂ ਝੱਲਦੇ ਨੇ, ਪਰ ਫਿਰ ਵੀ ਕੁਝ ਧੀ ਪੁੱਤ ਇਹੋ ਜਿਹੇ ਹੁੰਦੇ ਨੇ ਜੋ ਵੱਡੇ ਹੋ ਕੇ ਕਹਿ ਦਿੰਦੇ ਨੇ ਕਿ ਤੁਸੀਂ ਸਾਡੇ ਲਈ ਕੀਤਾ ਕੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਕਲ ਵਾਲਾ ਵਿਅਕਤੀ ਬੱਸ ਵਿੱਚ ਬੈਠੇ ਮੁੰਡੇ ਨੂੰ ਕੁਝ ਫੜਾ ਰਿਹਾ ਏ। ਦਰਅਸਲ ਇਹ ਮੁੰਡਾ ਆਪਣੇ ਕਾਲਜ ਜਾ ਰਿਹਾ ਸੀ, ਪਰ ਉਹ ਆਪਣੇ ਪੈਸੇ ਘਰੇ ਭੁੱਲ ਗਿਆ। ਜਦੋਂ ਇਹ ਗੱਲ ਉਸਦੀ ਮਾਂ ਨੇ ਉਸਦੇ ਪਿਓ ਨੂੰ ਦੱਸੀ ਤਾਂ ਪਿਓ ਕਹਿੰਦਾ, ਫੜਾ ਮੈਂ ਦੇ ਕੇ ਆਉਣਾ, ਨਹੀਂ ਤਾਂ ਪੁੱਤ ਸਾਰਾ ਦਿਨ ਭੁੱਖਾ ਰਹੂ। ਅਤੇ ਉਹ ਪੈਸੇ ਲੈ ਕੇ ਸਾਈਕਲ ਤੇ ਦੇਣ ਚਲਿਆ ਜਾਂਦਾ ਏ, ਪਰ ਉਸ ਨੂੰ ਬੱਸ ਇੱਕ ਚੌਂਕ ਵਿੱਚ ਹੀ ਖੜੀ ਮਿਲ ਜਾਂਦੀ ਏ ਤੇ ਪਿਓ ਆਪਣੇ ਪੁੱਤ ਨੂੰ ਪੈਸੇ ਫੜਾ ਦਿੰਦਾ ਏ। ਸੋ ਇਹ ਹੁੰਦਾ ਹੈ ਮਾਂ-ਪਿਓ ਦਾ ਪਿਆਰ। ਮਾਂ-ਪਿਓ ਚਾਹੇ ਜਿੰਨੇ ਮਰਜ਼ੀ ਗਰੀਬ ਹੋਣ, ਪਰ ਆਪਣੇ ਧੀ ਪੁੱਤ ਨੂੰ ਗਰੀਬੀ ਕਦੇ ਵੀ ਜ਼ਾਹਿਰ ਨਹੀਂ ਹੋਣ ਦਿੰਦੇ। ਪਰ ਅੱਜ ਕੱਲ੍ਹ ਦੇ ਕੁਝ ਇਹੋ ਜਿਹੇ ਧੀ ਪੁੱਤ ਹੁੰਦੇ ਨੇ ਜੋ ਕਿ ਜਣੇ ਖਣੇ ਦੇ ਸਾਹਮਣੇ ਨਿੱਕੀ ਨਿੱਕੀ ਗੱਲ ਤੇ ਆਪਣੇ ਮਾਂ-ਪਿਓ ਦੀ ਬੇਇੱਜ਼ਤੀ ਕਰ ਦਿੰਦੇ ਨੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।